ਦਿੱਲੀ ਦੇ ਵਿੱਚ ਬੰਬਲਾਸਟ ਹੋਇਆ ਬੜੀ ਦੁੱਖਦਾਈ ਘਟਨਾਵੋ ਕਈ ਲੋਕ ਚਾਦੇ ਉਹਦੇ ਵਿੱਚ ਮਾਰੇ ਗਏ ਆ ਇਹ ਜਿਹੜੇ ਸ਼ਹਦਾਦੀ ਅੰਸਦ ਨੇ ਜਾਂ ਆਪਣਾ ਗਵਾਂਡੀ ਮੁਲਕ ਜਿਹੜਾ ਪਾਕਿਸਤਾਨ ਹੈ ਉਹਨਾਂ ਦੀਆਂ ਇੱਕ ਕਾਰਵਾਈਆਂ ਸਾਬਕਾ ਮੰਤਰੀ ਅਤੇ ਮੌਜੂਦਾ ਮਾਲਕ ਗੁਰਦੀਪ ਸਿੰਘ ਢਾਲੀਵਾਲ ਦਿੱਲੀ ਬਲਾਸਟ ਨੂੰ ਲੈ ਕੇ ਆਏ ਮੀਡੀਆ ਸਾਹਮਣੇ ਕਿਹਾ ਇਹ ਪਾਕਿਸਤਾਨ ਦੀ ਹੋ ਸਕਦੀ ਹੈ ਕੋਜੀ ਹਰਕਤ ਬੀਤੀ ਸ਼ਾਮ ਦਿੱਲੀ ਦੇ ਲਾਲ ਕਿਲੇ ਦੇ ਨੇੜੇ ਹੋਏ ਪੰਪ ਬਲਾਸਟ ਨੂੰ ਲੈ ਕੇ ਪੰਜਾਬ ਦੇ ਸਾਬਕਾ ਮੰਤਰੀ ਅਤੇ ਮੌਜੂਦਾ ਮਾਲਕ ਗੁਰਦੀਪ ਸਿੰਘ ਢਾਲੀਵਾਲ ਆਏ ਮੀਡੀਆ ਸਾਹਮਣੇ ਉਨ੍ਹਾਂ ਨੇ ਕਿਹਾ ਕਿ ਇਹ ਕੋਜੀ ਹਰਕਤ ਪਾਕਿਸਤਾਨ ਦੀ ਹੋ ਸਕਦੀ ਹੈ ਉਨ੍ਹਾਂ ਨੇ ਕਿਹਾ ਕਿ ਪਾਕਿਸਤਾਨ ਅਜਿਹਾ ਗੰਦੀਆਂ ਅਤੇ ਕੋਜੀ ਹਰਕਤਾਂ ਕਰਦਾ ਰਹਿੰਦਾ ਹੈ ਪਰ ਭਾਰਤੀਕ ਦੇਸ਼ ਮਜ਼ਬੂਤ ਹੈ ਉਹ ਇਹਨਾਂ ਚਾਲਾਂ ਵਿੱਚ ਫਸਣ ਵਾਲਾ ਨਹੀਂ ਅਤੇ ਇਸ ਦਾ ਮੂੰਹ ਤੋੜਵਾ ਜਵਾਬ ਦੇ ਸਾਡੇ ਦੇਤਾ ਨੂੰ ਕੀ ਕੁਝ ਕਿਹਾ ਗੁਰਦੀਪ ਸਿੰਘ ਧਾਲੀਵਾਲ ਨੇ ਦਿੱਲੀ ਦੇ ਵਿੱਚ ਬੰਬਲਾਸਟ ਹੋਇਆ ਬੜੀ ਦੁਖਦਈ ਘਟਨਾਵੋ ਕਈ ਲੋਕ ਚਾਦੇ ਉਹਦੇ ਵਿੱਚ ਮਾਰੇ ਗਏ ਇਹ ਜਿਹੜੇ ਸ਼ਹਾਦਤ ਅੰਸਦ ਨੇ ਜਾਂ ਆਪਣਾ ਗਵਾਂਡੀ ਮੁਲਕ ਜਿਹੜਾ ਪਾਕਿਸਤਾਨ ਨੇ ਉਹਨਾਂ ਦੀਆਂ ਇੱਕ ਕਾਰਵਾਈਆਂ ਉਹ ਦੇਸ਼ ਦੇ ਕਿਸ ਨਾ ਕਿਸੇ ਹਿੱਸੇ ਦੇ ਵਿੱਚ ਅਮੇਸ਼ਾ دہشت ਫਲਾਉਦੇ ਰਹਿੰਦੇ ਆ ਮੈਂ ਇਸ ਬੰਬ ਤਮਾਕਿਆਂ ਦੀ ਕੜੀ ਦਿੰਦਾ ਕਰਦਾ ਉਹ ਜਿਹੜੇ ਵਿਛੜ ਗਏ ਇਸ ਬੰਬ ਲਾਸਟ ਦੇ ਵਿੱਚ ਸਾਡੇ ਮੈਂਬਰ ਭਾਰਤੀ ਜਿਹੜੇ ਆ ਉਹਨਾਂ ਨੂੰ ਚਲੰਝਲੀ ਪੇਟ ਕਰਦਾ ਔਰ ਸਾਰੀ ਹੱਸਾਂ ਨੂੰ ਚੇਤਾਵਨੀ ਵੀ ਦਿਨਾ ਕਿ ਇਹ ਦੇਸ਼ ਇੰਨਾ ਕਮਜ਼ੋਰ ਨਹੀਂਗਾ ਕਿ ਜੇ ਤੁਸੀਂ ਸਮਝੋ ਕਿ ਬੰਬਾਂ ਨਾਲ ਜਾਂ ਇਦਾਂ ਦੀਆਂ ਕਾਰਵਾਈਆਂ ਨਾਲ ਕੋਈ ਡੱਦਾਂਗੇ ਜਾਂ ਅੰਗਲਫ ਜਾਗੇ ਇਹ ਦੇਸ਼ ਬੜਾ ਮਜ਼ਬੂਤ ਹੈ ਇੰਡੀਆ ਔਰ ਮੈਨੂੰ ਪੂਰਨ ਯਕੀਨ ਹੈ ਕਿ ਸਾਡੀ ਸਰਕਾਰ ਜਿਹੜੀ ਹੈ ਦੇਸ਼ ਦੀ ਸਰਕਾਰ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਅਦੇਖਾ ਗੁਪਤਾ ਜੀ ਦੀ ਆ ਬੀਜੇਪੀ ਦੀ ਸਰਕਾਰ ਹੈ ਉਹ ਇੰਨਾ ਛੜਾਤੀ ਅੰਸਰ ਲੱਭ ਗਏ ਇਹਨਾਂ ਨੂੰ ਸਖਤ ਸਜ਼ਾ ਜਰੀਆ ਉਹ ਦੇਣ